ਗੁਰਦਾਸਪੁਰ ਜ਼ਿਲ੍ਹੇ ਦੇ ਕਿਸਾਨਾਂ ਨੂੰ ਪਰਾਲੀ ਪ੍ਰਬੰਧਨ ਸਮੇਂ ਸਮੇਂ ਸਿਰ ਮਸ਼ੀਨਰੀ ਉਪਲਬਧ ਕਰਵਾਉਣ ਸਮੇਤ ਕਿਸਾਨਾਂ ਨੂੰ ਆਪਣੇ ਖੇਤਾਂ ਦੇ ਵਿੱਚ ਪਰਾਲੀ ਅਤੇ ਹੋਰ ਰਹਿੰਦ ਖੂੰਹਦ ਨੂੰ ਅੱਗ ਨਾ ਲਗਾਉਣ ਦੇ ਲਈ ਪ੍ਰੇਰਿਤ ਕਰਨ ਦੇ ਲਈ ਜ਼ਿਲ੍ਹਾ ਪ੍ਰਸ਼ਾਸਨ ਫੀਲਡ ਦੇ ਵਿੱਚ ਉਤਰ ਗਿਆ ਹੈ। ਡਿਪਟੀ ਕਮਿਸ਼ਨਰ ਸ਼੍ਰੀ ਉਮਾ ਸ਼ੰਕਰ ਗੁਪਤਾ ਅਤੇ ਐਸਐਸਪੀ ਬਟਾਲਾ ਸ਼੍ਰੀ ਸੁਹੇਲ ਕਾਸਿਮ ਮੀਰ ਦੇ ਵੱਲੋਂ ਪਿਛਲੇ ਸਾਲ ਹੌਟਸਪੌਟ ਰਹੇ ਪਿੰਡਾਂ ਦੇ ਵਿੱਚ ਕਿਸਾਨਾਂ ਨੂੰ ਮਿਲਣ ਦੇ ਲਈ ਪਹੁੰਚੇ। ਸੋ ਡੀਸੀ ਨੇ ਕਿਹਾ ਕਿ ਪਰਾਲੀ ਪ੍ਰਬੰਧਨ ਕਰਨ ਦੇ ਲਈ ਕਿਸਾਨਾਂ ਨੂੰ ਇਨ ਸੀਟੂ ਅਤੇ ਐਕਸ ਸੀਟੂ ਦੇ ਲਈ ਬੇਲਰ, ਚੌਪਰ, ਸੁਪਰ ਸੀਡਰ ਅਤੇ ਸਰਫੇਸ ਸੀਡਰ ਵਰਗੀ ਜਿਹੜੀ ਵੀ ਮਸ਼ੀਨਰੀ ਦੀ ਜ਼ਰੂਰਤ ਹੋਵੇਗੀ, ਉਹ ਜ਼ਰੂਰ ਮੁਹੱਈਆ ਕਰਵਾਈ ਜਾਵੇਗੀ।
ਪਹਿਲਾਂ ਵੀ ਐਸਐਸਪੀ ਸਾਹਿਬਾਨ ਨਾਲ 8-10 ਪਿੰਡਾਂ 'ਚ ਜਾ ਚੁੱਕੇ ਅਸੀਂ ਇਕੱਠੇ। ਸਾਡੇ ਐਸਡੀਐਮ ਸਾਹਿਬਾਨ ਵੀ ਡੀਐਸਪੀ ਸਾਹਿਬਾਨ ਨਾਲ ਜਾ ਰਹੇ ਆ। ਉਸ ਤੋਂ ਬਿਨਾਂ ਸਾਡੇ ਐਗਰੀਕਲਚਰ ਅਫਸਰ, ਪਟਵਾਰੀ, ਪੰਚਾਇਤ ਸਕੱਤਰ, ਨੰਬਰਦਾਰ ਲਗਾਤਾਰ ਪਿੰਡਾਂ ਦੇ ਵਿੱਚ ਜਾ ਜਾ ਕੇ ਮੀਟਿੰਗਾਂ ਕਰ ਰਹੇ ਨੇ। ਮੀਟਿੰਗਾਂ ਕਰਨ ਦਾ ਦੋ ਮੰਤਵ ਨੇ ਵੀ ਇੱਕ ਤਾਂ ਉਹਨਾਂ ਦੀ ਸਮੱਸਿਆ ਪੁੱਛਣੀ ਵੀ ਜਿਹੜੇ ਕਿਸਾਨ ਪਰਾਲੀ ਨੂੰ ਅੱਗ ਲਾਉਂਦੇ ਆ, ਕਿਉਂ ਲਾਉਂਦੇ ਨੇ। ਦੂਜੀ ਅਸੀਂ ਉਹਨਾਂ ਨੂੰ ਸਮਝਾਉਣਾ ਵੀ ਇਹ ਪਰਾਲੀ ਦੇ ਨੁਕਸਾਨ ਨੇ ਅੱਗ ਲਾਉਣ ਦੇ, ਤੇ ਤੀਜਾ ਇਹ ਵੀ ਦੱਸਣਾ ਵੀ ਸਾਡੇ ਕੋਲੇ ਮਸ਼ੀਨਾਂ ਉਪਲਬਧ ਨੇ, ਵੀ ਜੇ ਕਿਸੇ ਨੂੰ ਵੀ, ਖਾਸ ਕਰਕੇ ਛੋਟੇ ਕਿਸਾਨ ਪਰਾਲੀ ਨੂੰ ਅੱਗ ਲਾਉਂਦੇ ਨੇ, ਵੱਡਾ ਕਿਸਾਨ ਨਹੀਂ ਲਾਉਂਦਾ। ਤੇ ਪਿਛਲੇ ਵਾਰ ਜੋ ਡਾਟਾ ਸਾਡੇ ਕੋਲੇ 1225 ਪਿੰਡਾਂ ਚੋਂ 1000 ਪਿੰਡ ਨੇ ਕੋਈ ਅੱਗ ਨਹੀਂ ਲਾਈ, ਲਗਭਗ 225 ਪਿੰਡ 'ਚ ਇੱਕ ਇੱਕ ਦੋ ਦੋ ਇੰਸੀਡੈਂਟ ਹੋਏ ਨੇ। ਤਾਂ ਉਹਨਾਂ ਪਿੰਡਾਂ 'ਚ ਸਾਡਾ ਜ਼ਿਆਦਾ ਫੋਕਸ ਆ। ਇਹ 8 ਪਿੰਡ ਵੀ ਉਹ ਨੇ ਜਿਨ੍ਹਾਂ ਨੇ 2 ਜਾਂ 3 ਫਾਰਮਰ ਨੇ ਇੱਥੇ ਅੱਗ ਲਾਈ। ਇਹਨਾਂ ਤੇ ਅਸੀਂ ਸਾਡੀ ਜ਼ਿਆਦਾ ਸੁਪਰਵਿਜ਼ਨ ਹੈ, ਫੋਕਸ ਹੈ ਵੀ ਇਹਨਾਂ ਪਿੰਡਾਂ 'ਚ ਕੋਈ ਪ੍ਰੋਬਲਮ ਰਹੀ ਹੋਊਗੀ ਤਾਂ ਕਿ ਇਹਨਾਂ ਨੇ ਅੱਗ ਲਾਈ। ਇਸੇ ਕਰਕੇ ਸਾਡੇ ਐਸਡੀਐਮ ਸਾਹਿਬਾਨ ਵੀ ਇਹ ਪਿੰਡ ਵਿਜ਼ਿਟ ਕਰ ਰਹੇ ਆ। ਅੱਜ ਮੈਂ ਤੇ ਐਸਐਸਪੀ ਸਾਹਿਬ ਵੀ ਆਏ ਆ ਤਾਂ ਕਿ ਕਿਸਾਨਾਂ ਦਾ ਪ੍ਰਸ਼ਾਸਨ ਦੇ ਵਿੱਚ ਇੱਕ ਜਿਹੜਾ ਹੌਸਲਾ ਵਧੇ, ਉਹਨਾਂ ਦਾ ਵਿਸ਼ਵਾਸ ਵਧੇ ਵੀ ਜੇ ਡੀਸੀ ਤੇ ਐਸਐਸਪੀ ਇਕੱਠੇ ਆ ਰਹੇ ਆ ਤਾਂ ਇੱਕ ਇਹਦੇ ਦਾ ਅਸਰ ਵੀ ਜਾਂਦਾ ਵੀ ਪ੍ਰਸ਼ਾਸਨ ਚਾਹੁੰਦਾ ਵੀ ਅੱਗ ਨਾ ਲੱਗੇ, ਤੇ ਪ੍ਰਸ਼ਾਸਨ ਨਾਲ ਇਹ ਵੀ ਚਾਹੁੰਦਾ ਵੀ ਜਿਹੜੀ ਇਹਨਾਂ ਦੀ ਕੋਈ ਦੁੱਖ ਤਕਲੀਫ ਹੈ ਉਹ ਵੀ ਅਸੀਂ ਸੁਣੀਏ। ਜਦੋਂ ਅਸੀਂ ਹਾਈਐਸਟ ਆਫੀਸਰ ਬੈਠੇ ਆ ਇਹਨਾਂ ਦੇ ਸਾਹਮਣੇ, ਇਹਨਾਂ ਦਾ ਹੌਸਲਾ ਵੱਧਦਾ, ਸਾਰੇ ਆਫੀਸਰਾਂ ਨੂੰ ਵੀ ਨਾਲ ਇਹ ਹੁੰਦੀ ਆ ਵੀ ਜੇ ਡੀਸੀ ਐਸਐਸਪੀ ਖੁਦ ਆ ਰਹੇ ਨੇ ਤਾਂ ਇਹ ਮਸਲਾ ਗੰਭੀਰ ਹੈ, ਤਾਂ ਨਿਚਲੇ ਲੈਵਲ ਤੇ ਵੀ ਇਹਨੂੰ ਗੰਭੀਰਤਾ ਨਾਲ ਲਿਆ ਜਾਣਾ ਹੈਗਾ। ਇਹਦੇ ਨਾਲ ਇੱਕ ਸੈਂਸ ਆਫ ਰਿਸਪੌਂਸਿਬਿਲਟੀ ਸਾਰੀ ਵੱਧਦੀ ਹੈ। ਤੇ ਇਸੇ ਗੱਲ 'ਚ ਅਸੀਂ ਅੱਜ 8 ਪਿੰਡ ਰੱਖੇ ਆ ਤੇ ਫਿਰ ਮੈਨੇ ਗੁਰਦਾਸਪੁਰ ਵੀ ਦੇ ਵੀ ਰੱਖੇ ਆ ਸ਼ਨੀਵਾਰ ਨੂੰ 8-10 ਪਿੰਡ, ਤੇ ਅੱਗੇ ਵੀ ਅਸੀਂ ਵਿਜ਼ਿਟ ਕਰਦੇ ਰਵਾਂਗੇ ਜਿੱਥੇ ਪ੍ਰੋਬਲਮ ਆਊ। ਬਹੁਤ ਅੱਛਾ ਇੰਪੈਕਟ ਆ ਰਿਹਾ। ਅਸੀਂ ਅੰਡਰਟੇਕਿੰਗਾਂ ਵੀ ਲੈ ਰਹੇ ਹਾਂ, ਸਾਰੇ ਕਿਸਾਨ ਵੀਰ ਸਹੁੰ ਵੀ ਚੱਕ ਰਹੇ ਨੇ ਵੀ ਅਸੀਂ ਅੱਗ ਨਹੀਂ ਲਾਵਾਂਗੇ, ਤੇ ਸਾਨੂੰ ਪੂਰੀ ਉਮੀਦ ਹੈ ਕਿ ਸਾਨੂੰ ਕਿਸੇ ਤਰੀਕੇ ਦੀ ਕਿਸੇ ਵੀ ਕਿਸਾਨ ਨਾਲ ਕੋਈ ਜੁਰਮਾਨਾ ਜਾਂ ਇਹਨਾਂ ਦੇ ਕੋਈ ਐਕਸ਼ਨ ਨਹੀਂ ਲੈਣਾ ਪਊਗਾ। ਇਹ ਸਾਰੇ ਬੜੇ ਕੋਆਪਰੇਟ ਕਰ ਰਹੇ ਨੇ। ਇਹਨਾਂ ਦੀਆਂ ਜਿਹੜੀਆਂ ਕੋਈ ਜੈਨੂਅਨ ਡਿਮਾਂਡਸ ਨੇ, ਅਸੀਂ ਉਹਦਾ ਪੂਰਾ ਖਿਆਲ ਰੱਖ ਰਹੇ ਹਾਂ। ਅਸੀਂ ਉਹਨਾਂ ਨੂੰ ਮਸ਼ੀਨਾਂ ਸਪਲਾਈ ਕਰਾਉਣ ਦਾ, ਅਸੀਂ ਮਸ਼ੀਨਾਂ ਵੀ 600 ਮਸ਼ੀਨਾਂ ਨਵੀਆਂ ਖਰੀਦੀਆਂ ਨੇ ਤੇ 100 125 ਮਸ਼ੀਨ ਹੋਰ ਉਮੀਦ ਹੈ ਵੀ 4-5 ਦਿਨਾਂ ਦੇ ਵਿੱਚ ਖਰੀਦੀ ਜਾਊਗੀ। ਬਾਕੀ ਜਿਹੜੀਆਂ ਕਾਮਨ ਪੂਲ ਦੀਆਂ ਮਸ਼ੀਨਾਂ ਨੇ ਸਾਡੇ ਕੋਲੇ 200 225, ਉਹਦਾ ਵੀ ਫੋਕਸ ਸਾਡਾ ਇਹਨਾਂ ਪਿੰਡਾਂ 'ਚ ਹੀ ਆ ਵੀ ਇਹਨਾਂ ਪਿੰਡਾਂ ਨੂੰ ਪਹਿਲ ਦਿੱਤੀ ਜਾਵੇ ਤੇ ਪਿੰਡਾਂ ਦੇ ਵਿੱਚ ਛੋਟੇ ਕਿਸਾਨਾਂ ਨੂੰ।